ਵਾਹਨ ਚਾਲਕਾਂ ਦੇ ਲਈ ਵੱਡੀ ਖਬਰ ਹੈ। ਦੱਸ ਦਈਏ ਕਿ ਹੁਣ ਉਹਨਾਂ ਦੇ ਫਿਟਨੈਸ ਟੈਸਟ ਹੋਏ ਮਹਿੰਗੇ। ਤਾਂ ਦੱਸ ਦਈਏ ਕਿ ਹੁਣ ਦਸ ਗੁਣਾ ਵਾਧਾ ਕੀਤਾ ਗਿਆ। ਤਾਂ ਰਾਜਮਾਰਗ ਮੰਤਰਾਲੇ ਨੇ ਇਹ ਵੱਡਾ ਫੈਸਲਾ ਲੈਂਦੇ ਕਿਹਾ ਕਿ ਇਹਨਾਂ 'ਚ ਹੁਣ ਵਾਧਾ ਕੀਤਾ ਜਾਵੇਗਾ। ਤਾਂ ਦੇਸ਼ ਭਰ ਵਿੱਚ ਵਾਹਨ ਫਿਟਨੈਸ ਟੈਸਟ ਫੀਸਾਂ ਵਿੱਚ ਮਹੱਤਵਪੂਰਨ ਬਦਲਾਅ ਕੀਤੇ ਗਏ ਨੇ। ਤਾਂ ਇਸ ਨੂੰ ਹੋਰ ਸਖਤ ਅਤੇ ਉਮਰ ਆਧਾਰਿਤ ਬਣਾਇਆ ਗਿਆ। ਪਹਿਲਾਂ ਪੰਦਰਾਂ ਸਾਲ ਤੋਂ ਵੱਧ ਉਮਰ ਦੇ ਵਾਹਨਾਂ ਤੇ ਵੱਧ ਫੀਸਾਂ ਲੱਗਦੀਆਂ ਸਨ, ਪਰ ਨਵੀਂ ਪ੍ਰਣਾਲੀ ਨੇ ਇਸ ਸੀਮਾ ਨੂੰ ਘਟਾ ਕੇ ਦਸ ਸਾਲ ਕਰ ਦਿੱਤਾ ਹੈ। ਤਾਂ ਕੇਂਦਰੀ ਮੋਟਰ ਵਾਹਨ ਨਿਯਮਾਂ ਦੇ ਤਹਿਤ ਇਹ ਨਿਯਮ ਤੁਰੰਤ ਲਾਗੂ ਹੋ ਗਏ ਨੇ। ਤਾਂ ਵਾਹਨਾਂ ਲਈ ਤਿੰਨ ਨਵੀਆਂ ਉਮਰ ਸ਼੍ਰੇਣੀਆਂ ਸਥਾਪਿਤ ਕੀਤੀਆਂ ਗਈਆਂ ਨੇ, ਜਿਵੇਂ ਕਿ ਦਸ ਤੋਂ ਪੰਦਰਾਂ ਸਾਲ, ਪੰਦਰਾਂ ਤੋਂ ਵੀਹ ਸਾਲ ਅਤੇ ਵੀਹ ਸਾਲ ਤੋਂ ਵੱਧ, ਜਿਨ੍ਹਾਂ ਮੁਤਾਬਕ ਫੀਸਾਂ ਹੌਲੀ-ਹੌਲੀ ਵੱਧ ਜਾਣਗੀਆਂ। ਤਾਂ ਰਿਪੋਰਟ ਮੁਤਾਬਕ ਇਹ ਨਵੇਂ ਪ੍ਰਬੰਧ ਦੋ ਪਹੀਆ ਵਾਹਨਾਂ, ਤਿੰਨ ਪਹੀਆ ਵਾਹਨਾਂ, ਸਾਈਕਲ, ਮੋਟਰਸਾਈਕਲ ਅਤੇ ਵਾਹਨਾਂ ਅਤੇ ਦਰਮਿਆਨ ਅਤੇ ਭਾਰੀ ਵਪਾਰਕ ਵਾਹਨਾਂ ਨੂੰ ਪ੍ਰਭਾਵਿਤ ਕਰਨਗੇ। ਤਾਂ ਰਿਪੋਰਟ ਮੁਤਾਬਕ ਦਸ ਸਾਲ ਪੂਰੇ ਹੋਣ ਤੇ ਫਿਟਨੈਸ ਫੀਸਾਂ ਵੱਧ ਜਾਣਗੀਆਂ। ਤਾਂ ਸੋਧੇ ਹੋਏ ਨਿਯਮ ਇਕਿਆਸੀ ਦੇ ਤਹਿਤ ਪੰਦਰਾਂ ਸਾਲ ਤੋਂ ਘੱਟ ਉਮਰ ਦੇ ਵਾਹਨਾਂ ਤੇ ਵੀ ਹੁਣ ਵੱਧ ਫੀਸ ਲੱਗਣਗੀਆਂ। ਤਾਂ ਨਵੀਆਂ ਫੀਸਾਂ ਬਾਰੇ ਦੱਸਦੇ ਹਾਂ ਕਿ ਮੋਟਰਸਾਈਕਲ ਚਾਰ ਸੌ, ਹਲਕਾ ਮੋਟਰ ਵਾਹਨ ਛੇ ਸੌ, ਮੱਧ ਭਾਰੀ ਕਮਰਸ਼ੀਅਲ ਵਹੀਕਲ ਹਜ਼ਾਰ ਰੁਪਏ। ਇਹਨਾਂ ਫੀਸਾਂ ਵਾਹਨਾਂ ਦੇ ਦਸ ਸਾਲ ਪੂਰੇ ਹੋਣ ਤੋਂ ਬਾਅਦ ਲਾਗੂ ਹੁੰਦੀਆਂ ਨੇ। ਤਾਂ ਵੀਹ ਸਾਲਾਂ ਤੋਂ ਪੁਰਾਣੇ ਵਾਹਨਾਂ ਦੇ ਭਾਰੀ ਬੋਝ, ਦੱਸ ਦਈਏ ਕਿ ਵਪਾਰਕ ਵਾਹਨ ਬੱਸ, ਟਰੱਕ ਜੋ ਕਿ ਪੱਚੀ ਹਜ਼ਾਰ ਹੋਇਆ, ਤਾਂ ਪਹਿਲਾਂ ਪੱਚੀ ਸੌ ਸੀ। ਤਾਂ ਮੱਧ ਵਪਾਰਕ ਵਾਹਨ ਵੀਹ ਹਜ਼ਾਰ ਰੁਪਏ, ਪਹਿਲਾਂ ਅਠਾਰਾਂ ਸੌ ਰੁਪਏ ਸੀ। ਹੁਣ ਹਲਕੇ ਮੋਟਰ ਵਾਹਨ ਪੰਦਰਾਂ ਹਜ਼ਾਰ ਰੁਪਏ, ਤਿੰਨ ਪਹੀਆ ਵਾਹਨ ਸੱਤ ਹਜ਼ਾਰ ਰੁਪਏ, ਤਾਂ ਦੋ ਪਹੀਆ ਵਾਹਨ ਛੇ ਸੌ ਤੋਂ ਵਧਾ ਕੇ ਦੋ ਹਜ਼ਾਰ ਰੁਪਏ ਕਰ ਦਿੱਤਾ ਗਿਆ। ਤਾਂ ਪਹਿਲਾਂ ਪੰਦਰਾਂ ਸਾਲ ਤੋਂ ਪੁਰਾਣੇ ਸਾਰੇ ਵਾਹਨਾਂ ਤੇ ਇੱਕੋ ਜਿਹੀ ਫੀਸ ਲੱਗ ਜਾਂਦੀ ਸੀ, ਤਾਂ ਪਰ ਹੁਣ ਉਮਰ ਆਧਾਰਿਤ ਸਲੈਬ ਪ੍ਰਣਾਲੀ ਲਾਗੂ ਕੀਤੀ ਗਈ ਹੈ। ਤਾਂ ਰਿਪੋਰਟ ਮੁਤਾਬਕ ਸਰਕਾਰ ਦਾ ਕਹਿਣਾ ਹੈ ਕਿ ਇਹ ਨਵੀਆਂ ਢਾਂਚਾ ਉਹਨਾਂ ਪੁਰਾਣੇ ਵਾਹਨਾਂ ਮਾਲਕਾਂ ਦੀ ਨਿਗਰਾਨੀ ਨੂੰ ਮਜ਼ਬੂਤ ਕਰੇਗਾ ਜੋ ਆਪਣੇ ਵਾਹਨਾਂ ਦੀ ਆਪਣੀ ਤਾਂ ਸਮਰੱਥਾ ਤੇ ਵੱਧ ਵਰਤੋਂ ਕਰਦੇ ਨੇ। ਇਸ ਦਾ ਉਦੇਸ਼ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣਾ, ਤਾਂ ਪ੍ਰਦੂਸ਼ਣ ਨਿਯੰਤਰਣ ਨੂੰ ਬਿਹਤਰ ਬਣਾਉਣਾ ਤੇ ਪੁਰਾਣੇ ਐਕਚੁਅਲ ਵਾਹਨਾਂ ਨੂੰ ਪੜਾਅਵਾਰ ਹਟਾਉਣਾ ਹੈ। ਤਾਂ ਨਵੀਆਂ ਫੀਸਾਂ ਦਾ ਉਹਨਾਂ ਵਪਾਰਕ ਵਾਹਨਾਂ ਮਾਲਕਾਂ ਦੇ ਸਭ ਤੋਂ ਵੱਧ ਵਿੱਤੀ ਪ੍ਰਭਾਵ ਪਵੇਗਾ ਜਿਨ੍ਹਾਂ ਦੇ ਵਾਹਨ ਪੰਦਰਾਂ ਤੋਂ ਵੀਹ ਸਾਲ ਤੋਂ ਵੱਧ ਪੁਰਾਣੇ ਹੋ ਚੁੱਕੇ ਨੇ। ਤਾਂ ਬਹੁਤ ਸਾਰੇ ਮਾਮਲੇ ਵਿੱਚ ਫੀਸਾਂ ਵਿੱਚ ਦਸ ਗੁਣਾ ਤੱਕ ਵਾਧਾ ਹੋਇਆ, ਜਿਸ ਨਾਲ ਪੁਰਾਣੇ ਵਾਹਨਾਂ ਦਾ ਸੜਕ ਤੇ ਰਹਿਣਾ ਹੋਰ ਵੀ ਮਹਿੰਗਾ ਹੋ ਗਿਆ। ਤਾਂ ਦੱਸ ਦਈਏ ਕਿ ਪੁਰਾਣੀਆਂ ਗੱਡੀਆਂ ਦਾ ਫਿਟਨੈਸ ਟੈਸਟ ਮਹਿੰਗਾ ਕਰ ਦਿੱਤਾ ਗਿਆ, ਤਾਂ ਤੁਹਾਨੂੰ ਦਸ ਗੁਣਾ ਵੱਧ ਫੀਸ ਦੇਣੀ ਪਵੇਗੀ। ਇਹ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਦੇਸ਼ ਭਰ ਵਿੱਚ ਵਾਹਨ ਫਿਟਨੈਸ ਟੈਸਟ ਫੀਸਾਂ ਵਿੱਚ ਮਹੱਤਵਪੂਰਨ ਬਦਲਾਅ ਕੀਤੇ ਨੇ। ਵਾਹਨ ਚਾਲਕਾਂ ਦੇ ਲਈ ਵੱਡੀ ਖਬਰ ਹੈ। ਦੱਸ ਦਈਏ ਕਿ ਹੁਣ ਉਹਨਾਂ ਦੇ ਫਿਟਨੈਸ ਟੈਸਟ ਹੋਏ ਮਹਿੰਗੇ। ਤਾਂ ਦੱਸ ਦਈਏ ਕਿ ਹੁਣ ਦਸ ਗੁਣਾ ਵਾਧਾ ਕੀਤਾ ਗਿਆ। ਤਾਂ ਰਾਜਮਾਰਗ ਮੰਤਰਾਲੇ ਨੇ ਇਹ ਵੱਡਾ ਫੈਸਲਾ ਲੈਂਦੇ ਕਿਹਾ ਕਿ ਇਹਨਾਂ 'ਚ ਹੁਣ ਵਾਧਾ ਕੀਤਾ ਜਾਵੇਗਾ। ਤਾਂ ਦੇਸ਼ ਭਰ ਵਿੱਚ ਵਾਹਨ ਫਿਟਨੈਸ ਟੈਸਟ ਫੀਸਾਂ ਵਿੱਚ ਮਹੱਤਵਪੂਰਨ ਬਦਲਾਅ ਕੀਤੇ ਗਏ ਨੇ। ਤਾਂ ਇਸ ਨੂੰ ਹੋਰ ਸਖਤ ਅਤੇ ਉਮਰ ਆਧਾਰਿਤ ਬਣਾਇਆ ਗਿਆ। ਪਹਿਲਾਂ ਪੰਦਰਾਂ ਸਾਲ ਤੋਂ ਵੱਧ ਉਮਰ ਦੇ ਵਾਹਨਾਂ ਤੇ ਵੱਧ ਫੀਸਾਂ ਲੱਗਦੀਆਂ ਸਨ, ਪਰ ਨਵੀਂ ਪ੍ਰਣਾਲੀ ਨੇ ਇਸ ਸੀਮਾ ਨੂੰ ਘਟਾ ਕੇ ਦਸ ਸਾਲ ਕਰ ਦਿੱਤਾ ਹੈ। ਤਾਂ ਕੇਂਦਰੀ ਮੋਟਰ ਵਾਹਨ ਨਿਯਮਾਂ ਦੇ ਤਹਿਤ ਇਹ ਨਿਯਮ ਤੁਰੰਤ ਲਾਗੂ ਹੋ ਗਏ ਨੇ। ਤਾਂ ਵਾਹਨਾਂ ਲਈ ਤਿੰਨ ਨਵੀਆਂ ਉਮਰ ਸ਼੍ਰੇਣੀਆਂ ਸਥਾਪਿਤ ਕੀਤੀਆਂ ਗਈਆਂ ਨੇ, ਜਿਵੇਂ ਕਿ ਦਸ ਤੋਂ ਪੰਦਰਾਂ ਸਾਲ, ਪੰਦਰਾਂ ਤੋਂ ਵੀਹ ਸਾਲ ਅਤੇ ਵੀਹ ਸਾਲ ਤੋਂ ਵੱਧ, ਜਿਨ੍ਹਾਂ ਮੁਤਾਬਕ ਫੀਸਾਂ ਹੌਲੀ-ਹੌਲੀ ਵੱਧ ਜਾਣਗੀਆਂ। ਤਾਂ ਰਿਪੋਰਟ ਮੁਤਾਬਕ ਇਹ ਨਵੇਂ ਪ੍ਰਬੰਧ ਦੋ ਪਹੀਆ ਵਾਹਨਾਂ, ਤਿੰਨ ਪਹੀਆ ਵਾਹਨਾਂ, ਸਾਈਕਲ, ਮੋਟਰਸਾਈਕਲ ਅਤੇ ਵਾਹਨਾਂ ਅਤੇ ਦਰਮਿਆਨ ਅਤੇ ਭਾਰੀ ਵਪਾਰਕ ਵਾਹਨਾਂ ਨੂੰ ਪ੍ਰਭਾਵਿਤ ਕਰਨਗੇ। ਤਾਂ ਰਿਪੋਰਟ ਮੁਤਾਬਿਕ ਦਸ ਸਾਲ ਪੂਰੇ ਹੋਣ ਤੇ ਫਿਟਨੈਸ ਫੀਸਾਂ ਵੱਧ ਜਾਣਗੀਆਂ। ਤਾਂ ਸੋਧੇ ਹੋਏ ਨਿਯਮ ਇਕਿਆਸੀ ਦੇ ਤਹਿਤ ਪੰਦਰਾਂ ਸਾਲ ਤੋਂ ਘੱਟ ਉਮਰ ਦੇ ਵਾਹਨਾਂ ਤੇ ਵੀ ਹੁਣ ਵੱਧ ਫੀਸ ਲੱਗਣਗੀਆਂ। ਤਾਂ ਨਵੀਆਂ ਫੀਸਾਂ ਬਾਰੇ ਦੱਸਦੇ ਹਾਂ ਕਿ ਮੋਟਰਸਾਈਕਲ ਚਾਰ ਸੌ, ਹਲਕਾ ਮੋਟਰ ਵਾਹਨ ਛੇ ਸੌ, ਮੱਧ ਭਾਰੀ ਕਮਰਸ਼ੀਅਲ ਵਹੀਕਲ ਹਜ਼ਾਰ ਰੁਪਏ। ਇਹਨਾਂ ਫੀਸਾਂ ਵਾਹਨਾਂ ਦੇ ਦਸ ਸਾਲ ਪੂਰੇ ਹੋਣ ਤੋਂ ਬਾਅਦ ਲਾਗੂ ਹੁੰਦੀਆਂ ਨੇ। ਤਾਂ ਵੀਹ ਸਾਲਾਂ ਤੋਂ ਪੁਰਾਣੇ ਵਾਹਨਾਂ ਦੇ ਭਾਰੀ ਬੋਝ, ਦੱਸ ਦਈਏ ਕਿ ਵਪਾਰਕ ਵਾਹਨ ਬੱਸ, ਟਰੱਕ ਜੋ ਕਿ ਪੱਚੀ ਹਜ਼ਾਰ ਹੋਇਆ, ਤਾਂ ਪਹਿਲਾਂ ਪੱਚੀ ਸੌ ਸੀ। ਤਾਂ ਮੱਧ ਵਪਾਰਕ ਵਾਹਨ ਵੀਹ ਹਜ਼ਾਰ ਰੁਪਏ, ਪਹਿਲਾਂ ਅਠਾਰਾਂ ਸੌ ਰੁਪਏ ਸੀ। ਹੁਣ ਹਲਕੇ ਮੋਟਰ ਵਾਹਨ ਪੰਦਰਾਂ ਹਜ਼ਾਰ ਰੁਪਏ, ਤਿੰਨ ਪਹੀਆ ਵਾਹਨ ਸੱਤ ਹਜ਼ਾਰ ਰੁਪਏ, ਤਾਂ ਦੋ ਪਹੀਆ ਵਾਹਨ ਛੇ ਸੌ ਤੋਂ ਵਧਾ ਕੇ ਦੋ ਹਜ਼ਾਰ ਰੁਪਏ ਕਰ ਦਿੱਤਾ ਗਿਆ। ਤਾਂ ਪਹਿਲਾਂ ਪੰਦਰਾਂ ਸਾਲ ਤੋਂ ਪੁਰਾਣੇ ਸਾਰੇ ਵਾਹਨਾਂ ਤੇ ਇੱਕੋ ਜਿਹੀ ਫੀਸ ਲੱਗ ਜਾਂਦੀ ਸੀ, ਤਾਂ ਪਰ ਹੁਣ ਉਮਰ ਆਧਾਰਿਤ ਸਲੈਬ ਪ੍ਰਣਾਲੀ ਲਾਗੂ ਕੀਤੀ ਗਈ ਹੈ। ਤਾਂ ਰਿਪੋਰਟ ਮੁਤਾਬਕ ਸਰਕਾਰ ਦਾ ਕਹਿਣਾ ਹੈ ਕਿ ਇਹ ਨਵੀਆਂ ਢਾਂਚਾ ਉਹਨਾਂ ਪੁਰਾਣੇ ਵਾਹਨਾਂ ਮਾਲਕਾਂ ਦੀ ਨਿਗਰਾਨੀ ਨੂੰ ਮਜ਼ਬੂਤ ਕਰੇਗਾ ਜੋ ਆਪਣੇ ਵਾਹਨਾਂ ਦੀ ਆਪਣੀ ਤਾਂ ਸਮਰੱਥਾ ਤੇ ਵੱਧ ਵਰਤੋਂ ਕਰਦੇ ਨੇ। ਇਸ ਦਾ ਉਦੇਸ਼ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣਾ, ਤਾਂ ਪ੍ਰਦੂਸ਼ਣ ਨਿਯੰਤਰਣ ਨੂੰ ਬਿਹਤਰ ਬਣਾਉਣਾ ਤੇ ਪੁਰਾਣੇ ਐਕਚੁਅਲ ਵਾਹਨਾਂ ਨੂੰ ਪੜਾਅਵਾਰ ਹਟਾਉਣਾ ਹੈ। ਤਾਂ ਨਵੀਆਂ ਫੀਸਾਂ ਦਾ ਉਹਨਾਂ ਵਪਾਰਕ ਵਾਹਨਾਂ ਮਾਲਕਾਂ ਦੇ ਸਭ ਤੋਂ ਵੱਧ ਵਿੱਤੀ ਪ੍ਰਭਾਵ ਪਵੇਗਾ ਜਿਨ੍ਹਾਂ ਦੇ ਵਾਹਨ ਪੰਦਰਾਂ ਤੋਂ ਵੀਹ ਸਾਲ ਤੋਂ ਵੱਧ ਪੁਰਾਣੇ ਹੋ ਚੁੱਕੇ ਨੇ। ਤਾਂ ਬਹੁਤ ਸਾਰੇ ਮਾਮਲੇ ਵਿੱਚ ਫੀਸਾਂ ਵਿੱਚ ਦਸ ਗੁਣਾ ਤੱਕ ਵਾਧਾ ਹੋਇਆ, ਜਿਸ ਨਾਲ ਪੁਰਾਣੇ ਵਾਹਨਾਂ ਦਾ ਸੜਕ ਤੇ ਰਹਿਣਾ ਹੋਰ ਵੀ ਮਹਿੰਗਾ ਹੋ ਗਿਆ। ਤਾਂ ਦੱਸ ਦਈਏ ਕਿ ਪੁਰਾਣੀਆਂ ਗੱਡੀਆਂ ਦਾ ਫਿਟਨੈਸ ਟੈਸਟ ਮਹਿੰਗਾ ਕਰ ਦਿੱਤਾ ਗਿਆ, ਤਾਂ ਤੁਹਾਨੂੰ ਦਸ ਗੁਣਾ ਵੱਧ ਫੀਸ ਦੇਣੀ ਪਵੇਗੀ। ਇਹ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਦੇਸ਼ ਭਰ ਵਿੱਚ ਵਾਹਨ ਫਿਟਨੈਸ ਟੈਸਟ ਫੀਸਾਂ ਵਿੱਚ ਮਹੱਤਵਪੂਰਨ ਬਦਲਾਅ ਕੀਤੇ ਨੇ।